ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਮੈਂ ਨਾ ਲੰਚ ਦੀ ਪ੍ਰਿਪਰੇਸ਼ਨ ਕਰ ਰਹੀ ਸੀਗੀ ਤੇ ਮੈਂ ਨਾ ਪਨੀਰ ਦੀ ਸਬਜ਼ੀ ਬਣਾਉਣ ਲੱਗੀ ਸੀਗੀ। ਤੇ ਮਤਲਬ ਆਪਾਂ ਜਿਵੇਂ ਕੜਾਹੀ ਪਨੀਰ, ਸ਼ਾਹੀ ਪਨੀਰ, ਪਨੀਰ ਭੁਰਜੀ, ਇਹ ਇਵੇਂ ਦੀਆਂ ਸਬਜ਼ੀਆਂ ਹੀ ਬਣਾਉਂਦੇ ਆ ਪਨੀਰ ਦੀਆਂ ਮੋਸਟਲੀ। ਤੇ ਅੱਜ ਮੈਂ ਇੱਕ ਨਵੀਂ ਤਰ੍ਹਾਂ ਦੀ ਪਨੀਰ ਦੀ ਸਬਜ਼ੀ ਬਣਾਉਣ ਲੱਗੀ ਸੀਗੀ ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਦਿਆਂ। ਬੜੀ ਵਧੀਆ ਬਣਦੀ ਹੈ ਇਹ। ਤੇ ਮਤਲਬ ਇਨਗਰੀਡੀਐਂਟ ਤਾਂ ਉਹੀ ਚਾਹੀਦੇ ਹੁੰਦੇ ਨੇ, ਸਮਾਨ ਤਾਂ ਉਹੀ ਚਾਹੀਦਾ ਹੁੰਦਾ ਜਿਹੜਾ ਆਪਾਂ ਨਾਰਮਲੀ ਸਬਜ਼ੀਆਂ 'ਚ ਪਾਉਂਦੇ ਆ, ਤੇ ਮਤਲਬ ਉਹਨੂੰ ਬਣਾਉਣ ਦਾ ਥੋੜਾ ਤਰੀਕਾ ਅਲੱਗ ਹੁੰਦਾ। ਸੋ ਕੁਝ ਨਵੀਂ ਵੇਰੀਏਸ਼ਨ ਹੋ ਜਾਂਦੀ ਹੈ। ਸੋ ਉਹਦੇ ਲਈ ਨਾ ਮੈਂ ਲਿਆ ਸੀਗਾ ਅੱਧਾ ਪਿਆਜ਼, ਲਸਣ, ਅਦਰਕ, ਦੋ ਗ੍ਰੀਨ ਆਪਣੀਆਂ ਹਰੀਆਂ ਮਿਰਚਾਂ, ਤਿੰਨ ਟਮਾਟਰ, ਛੋਟਾ ਜਿਹਾ ਟੁਕੜਾ ਬੀਟਰੂਟ ਦਾ, ਇਹਦੇ ਨਾਲ ਨਾ ਕਲਰ ਬੜਾ ਸੋਹਣਾ ਆਉਂਦਾ। ਤੇ ਨਾਲ ਹੀ ਆਪਾਂ ਮਸਾਲਿਆਂ 'ਚ ਲਿਆ ਹੈ, ਕਾਜੂ ਲਏ ਨੇ, ਥੋੜੀ ਜਿਹੀ ਦਾਲਚੀਨੀ, ਕਾਲੀਆਂ ਮਿਰਚਾਂ ਨੇ, ਜੀਰਾ ਹੈ, ਲਾਲ ਮਿਰਚ ਹੈ, ਹਲਦੀ ਹੈ, ਨਮਕ ਹੈ। ਤੇ ਪਨੀਰ ਨੂੰ ਨਾ ਆਪਾਂ ਐਵੇਂ ਗ੍ਰੇਟ ਕਰ ਲਿਆ ਸੀਗਾ ਤੇ ਨਾਲ ਹੀ ਮੈਂ ਇੱਕ ਸਪੂਨ ਨਾ ਮੈਦਾ ਲਿਆ ਇਹਨੂੰ ਬਾਈਂਡ ਕਰਨ ਲਈ। ਸੋ ਹੁਣ ਆਪਾਂ ਕੀ ਕਰਨਾ ਕਿ ਆਪਾਂ ਆਹ ਸਾਰੀਆਂ ਚੀਜ਼ਾਂ ਨੂੰ ਕੱਟ ਕੇ ਨਾ ਇੱਕ ਪੈਨ ਦੇ ਵਿੱਚ ਪਾ ਕੇ, ਆਇਲ ਪਾ ਕੇ ਤੇ ਸੌਟੇ ਕਰਨੀਆਂ ਰੱਖ ਦੇਣੀਆਂ ਨੇ। ਸੋ ਹੁਣ ਨਾ ਮੈਂ ਆਹ ਸਾਰੇ ਸਮਾਨ ਨੂੰ ਕੱਟ ਲਿਆ, ਮੋਟਾ ਮੋਟਾ ਹੀ ਕੱਟਿਆ, ਜ਼ਿਆਦਾ ਬਰੀਕ ਕੱਟਣ ਦੀ ਲੋੜ ਨਹੀਂ, ਕਿਉਂਕਿ ਜਦੋਂ ਆਪਾਂ ਇਹਨੂੰ ਮਤਲਬ ਕੁੱਕ ਕਰ ਲਾਂਗੇ ਫਿਰ ਇਹਨੂੰ ਗ੍ਰਾਈਂਡ ਹੀ ਕਰਨਾ ਗ੍ਰੇਵੀ ਦੇ ਵਿੱਚ। ਤੇ ਹੁਣ ਨਾ ਮੈਂ ਇੱਧਰ ਪੈਨ ਹੀਟ ਅਪ ਕਰ ਲਿਆ ਤੇ ਤੁਸੀਂ ਇਹ ਨਾ ਸੋਚੋ ਕਿ ਮੇਰਾ ਪੈਨ ਮਤਲਬ ਜੂਠਾ ਹੈ, ਜੂਠਾ ਨਹੀਂ ਹੈਗਾ। ਇਹਦੇ ਵਿੱਚ ਨਾ ਮੈਂ ਚਟਨੀ ਨੂੰ ਤੜਕਾ ਲਾਇਆ ਸੀ ਤੇ ਉਹਦੇ ਫਲੇਵਰ ਵੀ ਮਤਲਬ ਚਟਨੀ ਦਾ ਫਲੇਵਰ ਇਹਦੇ ਵਿੱਚ ਆਏ, ਇਸ ਲਈ ਮੈਂ ਨਾ ਤਾਂ ਕਰਕੇ ਇਹਨੂੰ ਧੋਤਾ ਨਹੀਂ ਹੈਗਾ। ਤੇ ਹੁਣ ਨਾ ਆਪਾਂ ਆਇਲ ਗਰਮ ਹੋ ਗਿਆ ਤੇ ਆਇਲ ਦੇ ਵਿੱਚ ਆਪਾਂ ਕਾਜੂ ਤੇ ਆਪਣੇ ਖੜੇ ਮਸਾਲੇ ਸਾਰੇ, ਜਿਵੇਂ ਜੀਰਾ, ਕਾਲੀ ਮਿਰਚ ਤੇ ਕੀ ਕਹਿੰਦੇ ਦਾਲਚੀਨੀ ਪਾ ਦਾਂਗੇ ਤੇ ਉਸ ਤੋਂ ਆਪਾਂ 2 ਮਿੰਟ ਇਹਨੂੰ ਫਰਾਈ ਕਰ ਲਾਂਗੇ ਤਾਂ ਕਿ ਇਹ ਥੋੜੇ ਜਿਹੇ ਸੌਟੇ ਹੋ ਜਾਣ। ਮੀਡੀਅਮ ਹੀ ਰੱਖਣੀ ਹੈ, ਕੀ ਕਹਿੰਦੇ ਨੇ, ਹਾਈ ਨਹੀਂ ਕਰਨੀ ਹੈਗੀ, ਨਹੀਂ ਤਾਂ ਇਹ ਮਸਾਲੇ ਛੇਤੀ ਹੀ ਸੜ ਜਾਣਗੇ। ਦੇਖੋ, ਆਪਣੇ ਆਹ ਵਾਲੇ ਮਸਾਲੇ ਨਾ ਫਰਾਈ ਹੋ ਗਏ ਨੇ, ਹਨਾ, 2 ਕੁ ਮਿੰਟ ਹੀ ਲੱਗਦੇ ਨੇ ਇਹਨਾਂ ਨੂੰ, ਜ਼ਿਆਦਾ ਨਹੀਂ ਟਾਈਮ ਲੱਗਦਾ ਹੈਗਾ। ਸੋ ਹੁਣ ਤੁਸੀਂ ਆਹ ਜਿੰਨੇ ਵੀ ਮਸਾਲੇ ਨੇ ਨਾ, ਆਹ ਜਿੰਨੇ ਵੀ ਚੀਜ਼ਾਂ ਕੱਟੀਆਂ ਨੇ ਆਪਾਂ, ਹਨਾ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਲਓ ਤੇ ਇਹਨੂੰ ਆਪਾਂ ਸੌਟੇ ਕਰਨਾ ਚੰਗੀ ਤਰ੍ਹਾਂ, ਮਤਲਬ ਕਿ ਇਹ ਜਿਵੇਂ ਚੰਗੀ ਤਰ੍ਹਾਂ ਨਰਮ ਹੋ ਜਾਣ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਗ੍ਰੇਵੀ ਬਣਾਉਣੀ ਹੈ। ਤੇ ਇੱਕ ਗੱਲ ਹੋਰ, ਜਿਵੇਂ ਹੁਣ ਨਾ ਕਈ ਵਾਰੀ ਵੀ ਆਪਣੇ ਕੋਲੇ ਨਾ ਮਤਲਬ ਕਿ ਦੇਗੀ ਮਿਰਚ ਨਹੀਂ ਹੁੰਦੀ ਤੇ ਆਪਾਂ ਨੂੰ ਚਾਹੀਦਾ ਕਿ ਆਪਣੀ ਸਬਜ਼ੀ ਦਾ ਕਲਰ ਬੜਾ ਵਧੀਆ ਆਵੇ, ਤਾਂ ਉਹਦੇ ਵਿੱਚ ਨਾ ਮੈਂ ਥੋੜਾ ਜਿਹਾ ਬੀਟਰੂਟ ਪਾ ਲੈਂਦੀ ਹੁੰਦੀ ਆ ਤੇ ਬੀਟਰੂਟ ਨਾਲ ਨਾ ਬਹੁਤ ਵਧੀਆ ਕਲਰ ਆਉਂਦਾ ਸਬਜ਼ੀ ਦਾ। ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ। ਸੋ ਹੁਣ ਆਪਾਂ ਵੇਟ ਕਰਨੇ ਆ ਇਹਨਾਂ ਦੇ ਸੌਟੇ ਹੋਣ ਦੀ। ਜਦੋਂ ਇਹ ਥੋੜੇ ਜਿਹੇ ਨਰਮ ਹੋ ਗਏ, ਫਿਰ ਆਪਾਂ ਇਹਨਾਂ ਦੇ ਵਿੱਚ ਮਸਾਲੇ ਪਾ ਦਾਂਗੇ।
ਹੁਣ ਆਪਾਂ ਇੱਧਰ ਪੈਨ ਢੱਕ ਦਿੱਤਾ। ਆਪਾਂ ਵੇਟ ਕਰਨੇ ਆ ਕਿ ਇਹ ਵਾਲਾ ਸਮਾਨ ਨਰਮ ਹੋ ਜਾਏ ਤੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਮਸਾਲੇ। ਤੇ ਹੁਣ ਆਪਾਂ ਨਾ ਜਿਹੜਾ ਪਨੀਰ ਹੈ ਨਾ, ਜਿਹੜਾ ਗ੍ਰੇਟ ਕੀਤਾ ਸੀਗਾ, ਇਹਦੇ ਵਿੱਚ 1 ਟੇਬਲ ਸਪੂਨ ਜਿਵੇਂ ਮੈਦਾ ਪਾ ਕੇ ਤੇ ਇਹਨੂੰ ਡੋ, ਮਤਲਬ ਇੱਕ ਡੋ ਤਰ੍ਹਾਂ ਬਣਾ ਲੈਣਾ ਵੀ ਇਹ ਚੰਗੀ ਤਰ੍ਹਾਂ ਨਾ ਬਾਈਂਡ ਹੋ ਜਾਵੇ, ਹੈ ਨਾ, ਵੀ ਇਹ ਖਿਲਰੇ ਨਾ। ਇਹਨੂੰ ਚੰਗੀ ਤਰ੍ਹਾਂ ਵੀ ਮਤਲਬ ਤੁਸੀਂ ਵੀ ਐਵੇਂ ਹੱਥਾਂ ਨਾਲ ਨਾ ਐਵੇਂ ਮੈਸ਼ ਕਰਕੇ ਐਵੇਂ ਤੇ ਇਹਨੂੰ ਇੱਕ ਡੋ ਫਾਰਮ 'ਚ ਲੈ ਆਉਣਾ ਤਾਂ ਕਿ ਇਹ ਚੰਗੀ ਤਰ੍ਹਾਂ ਐਵੇਂ ਪੇੜਾ ਟਾਈਪ ਬਣ ਜੇ ਐਵੇਂ ਕਰਕੇ ਨਾ। ਤੇ ਫਿਰ ਆਪਾਂ ਜਦੋਂ ਇਹਨੂੰ ਵੇਲੀਏ, ਇਹਦੇ ਰੋਲ ਬਣਾਈਏ, ਤਾਂ ਫਿਰ ਇਹ ਈਜ਼ੀਲੀ ਬਣ ਜਾਣ। ਸੋ ਹੁਣ ਆਪਾਂ ਕਰਨੇ ਆ ਇਹਨੂੰ ਮੈਸ਼ ਚੰਗੀ ਤਰ੍ਹਾਂ, ਇਹਨੂੰ ਮਿਕਸ ਕਰਕੇ ਇਹਦਾ ਡੋ ਬਣਾਉਣੇ ਆ। ਤੇ ਉਧਰ ਆਪਣਾ ਮਸਾਲਾ ਰੈਡੀ ਹੋ ਰਿਹਾ ਗ੍ਰੇਵੀ ਲਈ। ਤੋ ਹੁਣ ਦੇਖੋ, ਇੱਥੇ ਨਾ ਆਪਣਾ ਆਹ ਸਾਰਾ ਵਾਲਾ ਜਿਹੜਾ ਮਸਾਲਾ ਮਿਕਸਚਰ ਸੀ ਨਾ ਗ੍ਰੇਵੀ ਵਾਸਤੇ, ਉਹ ਸਾਰਾ ਐਨ ਬਿਲਕੁਲ ਨਰਮ ਹੋ ਗਿਆ, ਟਮਾਟਰ ਵੀ ਮੈਸ਼ ਹੋਣ ਲੱਗ ਗਿਆ। ਇੱਥੇ ਆਪਾਂ ਆਹ ਵਾਲੇ ਸਾਰੇ ਨਾ ਮਸਾਲੇ ਪਾ ਦਾਂਗੇ ਇਹਦੇ ਵਿੱਚ। ਤੁਸੀਂ ਜਿਹੜਾ ਵੀ ਮਸਾਲਾ ਲਾਈਕ ਕਰਨੇ ਹੋ, ਤੁਸੀਂ ਉਹ ਪਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਵੀ ਕੋਈ ਮੈਂਸ਼ਨ ਨੇ ਮਸਾਲੇ ਵੀ ਆਪਾਂ ਉਹੀ ਪਾਣੇ ਨੇ। ਮੈਂ ਸਿਰਫ ਘਰ 'ਚ ਦੋ ਚਾਰ ਮਸਾਲੇ ਯੂਜ਼ ਕਰਨੀ ਆ, ਮੈਂ ਜ਼ਿਆਦਾ ਮਸਾਲੇ ਨਹੀਂ ਯੂਜ਼ ਕਰਦੀ ਹੈਗੀ। ਬਸ ਮੈਂ ਸਿੰਪਲ ਨਮਕ, ਮਿਰਚ, ਹਲਦੀ, ਗਰਮ ਮਸਾਲਾ, ਜੀਰਾ, ਬਸ। ਜ਼ਿਆਦਾਤਰ ਮੈਂ ਨਾਰਮਲੀ ਸਬਜ਼ੀ 'ਚ ਇਹੀ ਚੀਜ਼ਾਂ ਪਾਉਂਦੀ ਆ ਤੇ ਮੈਂ ਜ਼ਿਆਦਾ ਕਦੀ ਵੀ ਮਸਾਲੇ ਨਹੀਂ ਪਾਏ, ਕਿਉਂਕਿ ਮੈਨੂੰ ਆਪ ਨੂੰ ਵੀ ਮਸਾਲਿਆਂ ਨਾਲ ਪ੍ਰੋਬਲਮ ਹੋ ਜਾਂਦੀ ਹੈ ਤੇ ਜ਼ਿਆਦਾ ਮਸਾਲੇ ਖਾਣੇ ਵੈਸੇ ਵੀ ਵਧੀਆ ਨਹੀਂ ਹੈਗੇ। ਕਦੀ ਕਦੀ ਤਾਂ ਚੱਲਦੇ ਨੇ, ਪਰ ਰੋਜ਼ ਨਹੀਂ। ਸੋ ਹੁਣ ਆਪਾਂ ਵੇਟ ਕਰਨੇ ਆ ਇਹ ਚੰਗੀ ਤਰ੍ਹਾਂ ਮਸਾਲੇ ਜਿਹੜੇ ਨੇ ਇਹਨਾਂ ਵਿੱਚ ਅਬਜ਼ੌਰਬ ਹੋ ਜਾਣ ਤੇ ਇਹ ਪੱਕ ਜਾਣ, ਕਿਉਂਕਿ ਹਲੇ ਇਹਦੇ ਵਿੱਚ ਪਾਣੀ ਹੈ। ਸੋ ਆਪਾਂ ਇਹਨੂੰ ਪਕਾਉਨੇ ਆ ਤੇ ਜਦੋਂ ਇਹ ਪੱਕ ਗਈ, ਫਿਰ ਇਹਨੂੰ ਠੰਡਾ ਕਰਕੇ ਗ੍ਰਾਈਂਡ ਕਰਾਂਗੇ। ਤੇ ਇੱਧਰ ਮੈਂ ਆ ਦੇਖੋ ਡੋ ਵੀ ਪਨੀਰ ਦਾ ਤਿਆਰ ਕਰ ਰਹੀ ਆ ਤੇ ਫਿਰ ਮਿਲਦੇ ਆ। ਦੇਖੋ, ਆਪਣਾ ਨਾ ਮਸਾਲਾ ਬਿਲਕੁਲ ਭੁੰਨਿਆ ਗਿਆ, ਇਹਦਾ ਆਇਲ ਵੱਖਰਾ ਹੋ ਗਿਆ ਤੇ ਪਾਣੀ ਬਿਲਕੁਲ ਸੁੱਕ ਗਿਆ। ਤੇ ਸੋ ਹੁਣ ਆਪਾਂ ਪਤਾ ਕੀ, ਆਪਾਂ ਇਹਨੂੰ ਗੈਸ ਇੱਥੇ ਬੰਦ ਕਰ ਦੇਣਾ ਤੇ ਆਪਾਂ ਇਹ ਵੇਟ ਕਰਾਂਗੇ ਕਿ ਇਹ ਠੰਡਾ ਹੋ ਜਾਵੇ, ਹੈ ਨਾ। ਠੰਡੇ ਹੋਣ ਤੋਂ ਬਾਅਦ ਇਹਦੀ ਬਣਾਉਂਦੇ ਆ ਗ੍ਰੇਵੀ। ਤੇ ਇੱਧਰ ਆ ਦੇਖੋ, ਮੇਰਾ ਡੋ ਵੀ ਰੈਡੀ ਹੋਣ ਵਾਲਾ ਹੈ ਐਨ ਬਿਲਕੁਲ। ਜਦੋਂ ਆਪਾਂ ਇਹਨੂੰ ਨਾ ਐਵੇਂ ਕਰਦੇ ਆ ਨਾ, ਦੇਖੋ ਇਹ ਬਿਲਕੁਲ ਮਤਲਬ ਕਿ ਜਿਵੇਂ ਪੇੜਾ ਬਣ ਗਿਆ, ਦੇਖੋ ਖਿੱਲਰਦਾ ਨਹੀਂ ਪਿਆ ਹੈਗਾ। ਸੋ ਹੁਣ ਆਪਾਂ ਇਹਦੇ ਬਣਾਉਣੇ ਆ ਰੋਲ ਤੇ ਓਨਾ ਤੱਕ ਆਪਣਾ ਗ੍ਰੇਵੀ ਦਾ ਮਸਾਲਾ ਹੁੰਦਾ ਠੰਡਾ ਤੇ ਫਿਰ ਮਿਲਦੇ ਆ। ਆਪਣਾ ਨਾ ਦੇਖੋ ਡੋ ਦੇਖੋ ਕਿੰਨਾ ਵਧੀਆ ਰੈਡੀ ਹੋਇਆ, ਐਨ ਬਿਲਕੁਲ ਐਕੂਰੇਟ ਹੋਇਆ, ਕਿਸੇ ਪਾਸੋਂ ਨਹੀਂ ਖਿੱਲਰਦਾ ਪਿਆ, ਹੈ ਨਾ। ਤੇ ਹੁਣ ਮੈਂ ਕੀ ਕੀਤਾ, ਨੀਚੇ ਇੱਕ ਪੇਪਰ ਵੀ ਮਤਲਬ ਇੱਕ ਕੱਪੜਾ ਕਲੋਥ ਵਿਛਾਇਆ, ਉਹਦੇ ਉੱਪਰ ਫੋਇਲ ਪੇਪਰ ਰੱਖਿਆ। ਫੋਇਲ ਪੇਪਰ ਰੱਖ ਕੇ ਤੇ ਹੁਣ ਇਹਦੇ ਉੱਤੇ ਨਾ ਆਪਾਂ ਥੋੜਾ ਜਿਹਾ ਮੈਦਾ ਸਪ੍ਰਿੰਕਲ ਕਰਨਾ ਤਾਂ ਕਿ ਜਦੋਂ ਆਪਾਂ ਨਾ ਡੋ ਰੋਲ ਕਰੀਏ ਤਾਂ ਈਜ਼ੀਲੀ ਰੋਲ ਹੋ ਜਾਵੇ, ਇਹ ਟੁੱਟੇ ਨਾ, ਹੈ ਨਾ। ਤੇ ਹੁਣ ਨਾ ਆਪਾਂ ਇਹਨੂੰ ਇਹਦੇ ਉੱਤੇ ਰੱਖ ਕੇ ਤੇ ਮਤਲਬ ਕੋਸ਼ਿਸ਼ ਕਰੋ ਕਿ ਤੁਸੀਂ ਵੇਲਣੇ ਨਾਲ ਰੋਲ ਕਰੋ। ਜੇ ਤੁਹਾਡੇ ਤੋਂ ਨਹੀਂ ਹੁੰਦਾ ਨਾ, ਤੁਸੀਂ ਇਹਨੂੰ ਐਵੇਂ ਕਰਕੇ ਹੱਥ ਨਾਲ ਹੀ ਹੌਲੀ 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 ਇਹਦੀ ਪੂਰੀ ਵੱਡੀ ਸਾਰੀ ਰੋਟੀ ਬਣਾ ਲਓ। ਸੋ ਹੁਣ ਆਪਾਂ ਕਰਨੇ ਆ ਇਹਨੂੰ ਰੋਲ ਤੇ ਫਿਰ ਮੈਂ ਤੁਹਾਨੂੰ ਦਿਖਾਣੀ ਆ ਕਿ ਮੇਰਾ ਕਿਵੇਂ ਦਾ ਹੋਇਆ।
ਪਹਿਲਾਂ ਨਾ ਇਹਨੂੰ ਮੈਂ ਹੱਥ ਨਾਲ ਥੋੜ੍ਹਾ ਜਿਹਾ ਫਲੈਟ ਕਰ ਲਿਆ ਸੀ ਚੰਗੀ ਤਰ੍ਹਾਂ, ਤੇ ਫਿਰ ਹੁਣ ਮੈਂ ਉਹ ਚੰਗੀ ਤਰ੍ਹਾਂ ਵੇਲਣੇ ਨਾਲ ਇਹਨੂੰ ਵੇਲ ਲਿਆ, ਦੇਖੋ, ਹੈ ਨਾ। ਤੇ ਹੁਣ ਨਾ ਆਪਾਂ ਵੀ ਮਤਲਬ ਤੁਸੀਂ ਇੰਨਾ ਪਤਲਾ ਵੀ ਨਹੀਂ ਵੇਲਣਾ ਤੇ ਇੰਨਾ ਮੋਟਾ ਵੀ ਨਹੀਂ ਵੇਲਣਾ, ਮਤਲਬ ਮੀਡੀਅਮ ਜਿਹੇ ਸਾਈਜ਼ ਦਾ ਵੇਲਣਾ ਤਾਂ ਕਿ ਉਹ ਈਜ਼ੀਲੀ ਰੋਲ ਹੋ ਜਾਏ, ਹੈ ਨਾ। ਤੇ ਹੁਣ ਜਿਹੜੀਆਂ ਸਾਈਡਾਂ ਨੇ ਨਾ, ਇਹਨਾਂ ਨੂੰ ਆਪਾਂ ਟ੍ਰਿਮ ਕਰ ਲਾਂਗੇ ਚੰਗੀ ਤਰ੍ਹਾਂ, ਹੈ ਨਾ। ਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਲਾ ਕੇ ਤੇ ਕਸੂਰੀ ਮੇਥੀ ਤੇ ਲਾਲ ਮਿਰਚ ਦੀ ਫਿਲਿੰਗ ਕਰਕੇ ਫਿਰ ਇਹਨੂੰ ਰੋਲ ਕਰਾਂਗੇ। ਇਹਦੀ ਐਜਸ ਟ੍ਰਿਮ ਕਰ ਦਿੱਤੀਆਂ ਨੇ, ਬਿਲਕੁਲ ਇਹਨੂੰ ਕਲੀਨ ਕਰ ਦਿੱਤਾ। ਆਪਾਂ ਇਹਦੇ ਉੱਤੇ ਘਿਓ ਲਾ ਲਿਆ ਹੈ ਨਾ। ਤੇ ਹੁਣ ਨਾਲ ਹੀ ਆਪਾਂ ਇਹਦੇ ਉੱਤੇ ਨਾ ਥੋੜ੍ਹੀ ਜਿਹੀ, ਆਹ ਦੇਖੋ, ਲਾਲ ਮਿਰਚ ਤੇ ਕਸੂਰੀ ਮੇਥੀ ਐਵੇਂ ਕਰਕੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਇਹਦੇ ਉੱਤੇ ਲਾ ਦਾਂਗੇ, ਮਿਕਸ ਕਰ ਦਾਂਗੇ ਇਹਦੇ ਵਿੱਚ ਘਿਓ ਦੇ ਨਾਲ ਨਾ। ਫਿਰ ਇਹਦਾ ਫਲੇਵਰ ਬਹੁਤ ਵਧੀਆ ਆਏਗਾ ਅੰਦਰੋਂ। ਜਦੋਂ ਆਪਾਂ ਜਦ ਖਾਵਾਂਗੇ ਨਾ, ਤਾਂ ਫਿਰ ਉਹ ਹਲਕਾ ਹਲਕਾ ਜਿਹਾ ਜਿਵੇਂ ਮਤਲਬ ਕਸੂਰੀ ਮੇਥੀ ਦਾ ਵੀ ਫਲੇਵਰ ਆਊਗਾ ਤੇ ਫਿਰ ਕੀ ਕਹਿੰਦੇ ਨੇ, ਨਾਲ ਲਾਲ ਮਿਰਚ ਦਾ ਵੀ ਆਊਗਾ। ਸੋ ਆਪਾਂ ਹੁਣ ਇਹਨੂੰ ਚੰਗੀ ਚੰਗੀ ਤਰ੍ਹਾਂ ਇਹਦੇ ਤੇ ਸਪਰੈਡ ਕਰ ਲੈਣਾ। ਹੁਣ ਦੇਖੋ, ਮੈਂ ਨਾ ਇਹਨਾਂ ਨੂੰ ਰੋਲ ਕਰ ਲਿਆ ਹੈ ਨਾ। ਤੁਸੀਂ ਥੋੜ੍ਹਾ ਧਿਆਨ ਨਾਲ ਕਰਿਓ ਕਿਉਂਕਿ ਇਹ ਟੁੱਟਦਾ ਬਹੁਤ ਹੈ, ਕਿਉਂਕਿ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਬਸ ਮੈਦਾ ਹੀ ਪਾਇਆ ਨਾ ਇਹਨੂੰ ਬਾਈਂਡ ਕਰਨ ਲਈ। ਤੇ ਜੇ ਇੱਕ ਹੋਰ ਗੱਲ ਵੀ ਹੈ, ਜੇ ਤੁਹਾਡਾ ਪਨੀਰ ਫਰੈਸ਼ ਹੈ, ਕਰੀਮੀ ਹੈ, ਤਾਂ ਫਿਰ ਉਹ ਈਜ਼ੀਲੀ ਰੋਲ ਹੋਏਗਾ। ਜੇ ਤੁਹਾਡਾ ਪਨੀਰ ਥੋੜ੍ਹਾ ਜਿਹਾ ਡਰਾਈ ਹੈ ਨਾ, ਫਿਰ ਉਹਨੂੰ ਰੋਲ ਹੋਣ ਤੇ ਥੋੜ੍ਹਾ ਜਿਹਾ ਟਾਈਮ ਲੱਗੂਗਾ। ਸੋ ਹੁਣ ਦੇਖੋ, ਮੈਂ ਨਾ ਰੋਲ ਬਣਾ ਲਏ ਨੇ। ਤੇ ਹੁਣ ਤੁਸੀਂ ਇੱਕ ਹੋਰ ਚੀਜ਼, ਜਦੋਂ ਤੁਸੀਂ ਇਹਨਾਂ ਨੂੰ ਗ੍ਰੇਵੀ 'ਚ ਪਾਉਣਾ, ਤੁਸੀਂ ਐਟ it is ਪਾ ਸਕਦੇ ਹੋ, ਨਹੀਂ ਤਾਂ ਫਿਰ ਤੁਸੀਂ ਇਹਨਾਂ ਨੂੰ ਹਾਫ ਕੱਟ ਕਰ ਸਕਦੇ ਹੋ ਐਵੇਂ ਕਰਕੇ। ਸੋ ਮੈਂ ਇਹਨਾਂ ਨੂੰ ਹੁਣ ਹਾਫ ਕੱਟ ਕਰੂੰਗੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਗ੍ਰੇਵੀ 'ਚ ਪਾਉਂਗੀ। ਤੇ ਹੁਣ ਮੇਰੀ ਗ੍ਰੇਵੀ ਵਾਲਾ ਮਸਾਲਾ ਵੀ ਠੰਡਾ ਹੋ ਗਿਆ ਤੇ ਹੁਣ ਮੈਂ ਇਹਨੂੰ ਮਤਲਬ ਇਹਦੀ ਬਣਾਉਣੀ ਆ ਗ੍ਰੇਵੀ। ਦੇਖੋ, ਹੁਣ ਨਾ ਆਪਾਂ ਗ੍ਰੇਵੀ ਪੀਸ ਲਈ ਹੈ ਤੇ ਹੁਣ ਨਾ ਆਪਾਂ ਉਹੀ ਵਾਲਾ ਜਿਹਦੇ 'ਚ ਆਪਾਂ ਉਹ ਮਸਾਲਾ ਰੈਡੀ ਕੀਤਾ ਸੀ ਨਾ ਗ੍ਰੇਵੀ ਵਾਲਾ, ਉਹਦੇ 'ਚ ਹੀ ਆਪਾਂ ਆਹ ਵਾਲੀ ਗ੍ਰੇਵੀ ਪਾ ਦੇਣੀ ਹੈ। ਤੇ ਹੁਣ ਆਪਾਂ ਇਹਨੂੰ ਪਕਾਉਣਾ। ਇਹਨੂੰ ਕਮ ਸੇ ਆਪਾਂ 5 ਤੋਂ 10 ਕੁ ਮਿੰਟ ਲਈ ਪਕਾਉਣਾ ਤੇ ਚੰਗੀ ਤਰ੍ਹਾਂ ਇਹਦੇ 'ਚ ਹੁਣ ਨਾ ਆਪਾਂ ਥੋੜ੍ਹਾ ਜਿਹਾ ਪਾਣੀ ਵੀ ਪਾ ਦਾਂਗੇ ਕਿਉਂਕਿ ਗ੍ਰੇਵੀ ਬਹੁਤ ਜ਼ਿਆਦਾ ਥਿੱਕ ਹੈ, ਹੈ ਨਾ। ਤੇ ਫਿਰ ਇਹਨੂੰ ਪਕਾਵਾਂਗੇ ਆਪਾਂ 5 ਤੋਂ 10 ਮਿੰਟ ਲਈ। ਹਨਾ, ਗ੍ਰੇਵੀ 'ਚ ਪਾਣੀ ਪਾ ਦਿੱਤਾ ਹੈ ਨਾ, ਤੇ ਹੁਣ ਆਪਾਂ 10 ਮਿੰਟ ਲਈ ਗ੍ਰੇਵੀ ਨੂੰ ਐਨ ਜਮਾ ਰਿੱਝਣ ਦਿੰਨੇ ਆ ਤਾਂ ਕਿ ਇਹਦਾ ਆਇਲ ਸੈਪਰੇਟ ਹੋ ਜੇ, ਜਿਹੜਾ ਪਾਣੀ ਪਾਇਆ ਸੀ ਉਹ ਸੁੱਕ ਜੇ। ਹੁਣ ਇੱਥੇ ਇੱਕ ਹੋਰ ਚੀਜ਼ ਵੀ ਹੈ, ਜੇ ਤੁਸੀਂ ਮਤਲਬ ਕਿ ਜਿਵੇਂ ਹੁਣ ਮੈਂ ਤਾਂ ਸਿੱਧੀ ਗ੍ਰੇਵੀ ਪੈਨ 'ਚ ਹੀ ਪਾ ਦਿੱਤੀ ਹੈ ਨਾ, ਜੇ ਤੁਸੀਂ ਲਾਈਕ ਕਰਨੇ ਹੋ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਬਟਰ ਤੇ ਦੇਗੀ ਮਿਰਚ ਪਾ ਕੇ ਤੇ ਇਹਨੂੰ ਐਕਸਟਰਾ ਤੜਕਾ ਲਾ ਸਕਦੇ ਹੋ, ਹੈ ਨਾ, ਤੇ ਉਹਦੇ ਨਾਲ ਵੀ ਫਲੇਵਰ ਵਧੀਆ ਆਉਂਦਾ। ਸੋ ਮੈਂ ਐਵੇਂ ਹੀ ਕੀਤਾ ਕਿਉਂਕਿ ਮੈਨੂੰ ਲੋੜ ਨਹੀਂ ਸੀ ਹੈਗੀ, ਮੈਨੂੰ ਐਵੇਂ ਹੀ ਵਧੀਆ ਲੱਗਦੀ ਹੈ, ਮੈਂ ਜ਼ਿਆਦਾ ਮਸਾਲੇ ਲਾਈਕ ਨਹੀਂ ਕਰਦੀ। ਸੋ ਆਪਾਂ ਵੇਟ ਕਰਨੇ ਆ ਹੁਣ ਇਹਦੇ ਪੱਕਣ ਦੀ ਤਾਂ ਕਿ ਇਹ ਥਿੱਕ ਹੋ ਜਾਵੇ ਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਥੋੜ੍ਹੀ ਜਿਹੀ ਕਰੀਮ ਪਾਵਾਂਗੇ ਤੇ ਫਿਰ ਨਾਲ ਹੀ ਫਿਰ ਉਸ ਤੋਂ ਬਾਅਦ ਆਪਾਂ ਆਪਣੇ ਜਿਹੜੇ ਪਨੀਰ ਵਾਲੇ ਰੋਲ ਬਣਾਏ ਨੇ ਉਹ ਪਾਵਾਂਗੇ। ਹੁਣ ਆਹ ਦੇਖੋ, ਹੌਲੀ ਹੌਲੀ ਨਾ ਗ੍ਰੇਵੀ ਦਾ ਆਇਲ ਸੈਪਰੇਟ ਹੋਣ ਲੱਗ ਗਿਆ, ਤੁਹਾਨੂੰ ਦਿਖਣ ਲੱਗ ਗਿਆ ਹੋਣਾ। ਹੁਣ ਆਪਾਂ ਥੋੜ੍ਹੀ ਦੇਰ ਇਹਨੂੰ ਹੋਰ ਪਕਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਇਹਦਾ ਆਇਲ ਰਿਲੀਜ਼ ਹੋ ਜਾਵੇ। ਤੇ ਹੁਣ ਆਪਾਂ ਇੱਥੇ ਨਾ ਜੇ ਤੁਸੀਂ ਚਾਹੋ ਤਾਂ ਥੋੜ੍ਹੀ ਜਿਹੀ ਕਰੀਮ ਪਾ ਸਕਦੇ ਹੋ, ਪਰ ਮੇਰੇ ਹਿਸਾਬ ਨਾਲ ਆਪਾਂ ਕਾਜੂ ਪਾਏ ਨੇ ਤਾਂ ਲੋੜ ਨਹੀਂ ਹੈਗੀ। ਸੋ ਇੱਥੇ ਨਾ ਮੈਂ ਥੋੜ੍ਹੀ ਜਿਹੀ ਕਰੀਮ ਪਾਈ ਸੀਗੀ, ਕਿਉਂਕਿ ਮੈਨੂੰ ਥੋੜ੍ਹੀਆਂ ਜਿਹੀਆਂ ਮਿਰਚਾਂ ਜ਼ਿਆਦਾ ਲੱਗੀਆਂ ਸੀ, ਮਤਲਬ ਮੈਂ ਜਾਂ ਮੇਰੀ ਫੈਮਿਲੀ ਨਾ ਮਿਰਚਾਂ ਜ਼ਿਆਦਾ ਨਹੀਂ ਖਾਂਦੇ ਹੈਗੇ। ਸੋ ਮੈਂ ਥੋੜ੍ਹੀ ਜਿਹੀ ਕਰੀਮ ਪਾ ਲਈ ਸੀ, ਜਿਹਦੇ ਨਾਲ ਕਿ ਬੈਲੈਂਸ ਵੀ ਮਤਲਬ ਮਿਰਚਾਂ ਜ਼ਿਆਦਾ ਨਾ ਲੱਗਣ। ਸੋ ਹੁਣ ਇੱਥੇ ਆਪਾਂ ਇਹਦੇ ਵਿੱਚ ਆਪਾਂ ਜਿਹੜੇ ਆ ਪਨੀਰ ਵਾਲੇ ਰੋਲ ਬਣਾਏ ਨੇ, ਇਹ ਪਾ ਦਾਂਗੇ ਤੇ ਨਾਲ ਹੀ ਆਪਾਂ ਧਨੀਆ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਵਾਲੇ ਪਨੀਰ ਵਾਲੇ ਰੋਲ। ਪਨੀਰ ਵਾਲੇ ਰੋਲ ਉੱਤੋਂ ਪਾ ਦਾਂਗੇ ਆਪਾਂ ਇਹਦੇ ਧਨੀਆ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਤੇ ਨਾਲ ਹੀ ਆਪਾਂ ਇਹਦੇ ਉੱਤੇ ਪਾ ਦਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ। ਸੋ ਹੈ ਤਾਂ ਉਹੀ ਚੀਜ਼, ਪਰ ਥੋੜ੍ਹਾ ਜਿਹਾ ਵੇਰੀਏਸ਼ਨ ਹੋ ਜਾਂਦਾ, ਥੋੜ੍ਹੀ ਜਿਹੀ ਨਵੇਂ ਤਰੀਕੇ ਨਾਲ ਬਣ ਜਾਂਦੀ ਹੈ। ਸੋ ਰੋਜ਼-ਰੋਜ਼ ਆਪਾਂ ਉਹੀ ਸ਼ਾਹੀ ਪਨੀਰ, ਕੜਾਹੀ ਪਨੀਰ, ਪਨੀਰ ਗ੍ਰੇਵੀ, ਪਨੀਰ ਭੁਰਜੀ ਖਾ ਕੇ ਥੋੜ੍ਹਾ ਜਿਹਾ ਫੈਡ ਅਪ ਹੋ ਜਾਈਦਾ, ਤਾਂ ਕੁਛ ਨਵੀਂ ਚੀਜ਼ ਚਾਹੀਦੀ ਹੁੰਦੀ ਹੈ। ਸੋ ਹੁਣ ਇਹਨੂੰ ਆਪਾਂ ਹਲਕੇ ਹੱਥਾਂ ਨਾਲ ਮਿਕਸ ਕਰ ਲੈਣਾ। ਸੋ ਤੁਸੀਂ ਵੀ ਜ਼ਰੂਰ ਬਣਾਓ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੀ ਕਿਵੇਂ ਦੀ ਬਣੀ ਹੈ। ਤੇ ਜੇ ਜਿਵੇਂ ਹੁਣ ਮੈਨੂੰ ਤਾਂ ਐਵੇਂ ਨਾ ਥਿਕ ਥਿਕ ਵਾਲੀ ਗ੍ਰੇਵੀ ਬੜੀ ਵਧੀਆ ਲੱਗਦੀ ਹੈ ਇਹਦੇ ਵਿੱਚ, ਤੇ ਜੇ ਤੁਸੀਂ ਥੋੜ੍ਹੀ ਰਨੀ ਵਾਲੀ ਗ੍ਰੇਵੀ ਰੱਖਣੀ ਹੈ ਤਾਂ ਫਿਰ ਥੋੜ੍ਹੀ ਥੋੜ੍ਹੀ ਜਿਹੀ ਤੁਸੀਂ ਇਹਦੇ ਵਿੱਚ ਪਾਣੀ ਹੋਰ ਪਾ ਸਕਦੇ ਹੋ, ਤਾਂ ਕਿ ਇਹ ਥੋੜ੍ਹੀ ਜਿਹੀ ਰਨੀ ਵਾਲੀ ਗ੍ਰੇਵੀ ਬਣ ਜੇ। ਸੋ ਮੇਰੀ ਸਬਜ਼ੀ ਤਾਂ ਹੋ ਗਈ ਹੈ ਰੈਡੀ, ਹੁਣ ਮੈਂ ਬਣਾਉਣੀ ਆ ਫੁਲਕੇ ਤੇ ਇਹ ਜਾਣੀ ਹੈ ਆਫਿਸ ਵਿੱਚ। ਤੇ ਤੁਸੀਂ ਵੀ ਜ਼ਰੂਰ ਬਣਾਓ ਤੇ ਜ਼ਰੂਰ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੀ ਕਿਵੇਂ ਦੀ ਬਣੀ ਹੈ।